ਸੋਲਾ ਸੋਲਾ ਤੁਹਾਨੂੰ ਉਹਨਾਂ ਦੇ ਕਰ ਵੀਟ ਕਰਿਓ ਫਿਰ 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 ਹਾਂਜੀ ਮੈਂ ਜਸਪਾਲ ਸਿੰਘ ਏਸੀਪੀ ਸੈਂਟਰ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਅਸੀਦੀ ਗੁਰਪ੍ਰੀਤ ਸਿੰਘ ਪੁੱਲਰ ਉਹਨਾਂ ਨੇ ਸਾਨੂੰ ਹਦਾਇਤਾਂ ਨੇ ਕਿ ਇਹੜੀ ਖੂਨੀ ਡੋਰਆ ਚਾਈਨੈਸ ਸਟੋਰ ਇਹਦਾ ਖਾਤਮਾ ਕੀਤਾ ਜਾਵੇ ਜਿਹਦੇ ਵਿਆਪਤੇ ਅਸੀਂ ਬਹੁਤ ਵੱਡੇ ਪੱਧਰ ਤੇ ਜਾਰੀ ਅਭਿਆਨ ਚਲਾਇਆ ਆਇਆ ਹੈ ਜਿਹਦੇ ਤਹਿਤ ਅਸੀਂ ਆਪਣੀ ਸਾਉਡਨੀ ਦੇ ਵਿੱਚ ਮੇਰੀ ਸਾਉਡਨੀ ਦੇ ਵਿੱਚ ਚਾਰ ਥਾਣੇ ਪੈਂਦੇ ਨੇ ਜੀ اسلامਾਬਾਦ ਗੇਟ ਕੀਮਾ ਡੀ ਡਿਵੀਜ਼ਨ ਦੇ ਕਰਵਾ ਲਈ ਇਹਨਾਂ ਚਾਰਾਂ ਥਾਣੇ ਦੇ ਵਿੱਚ ਹੁਣ ਤੱਕ ਅਸੀਂ ਅਲੱਗ-ਅਲੱਗ ਕਰਮੇ ਦਰਜ ਕਰਕੇ 1000 ਦੇ ਕਰੀਬ ਅਸੀਂ ਜਿਹੜੇ ਚਾਈਨਸ ਟਰੋ ਦੇ ਗੱਟੂ ਬਰਾਮਦ ਕਰ ਚੁੱਕੇ ਹਾਂ ਕੱਲੇ ਗੇਟ ਕੀਮਾ ਦੇ ਵਿੱਚ ਅਸੀਂ 7 ਪਰਚੇ ਦਰਜ ਕਰਕੇ ਤੇ 550 ਤੋਂ ਉੱਪਰ ਇਹ ਜਿਹੜਾ ਗੱਟੂ ਬਰਾਮਦ ਕੀਤਾ ਹੈ ਤੇ ਮੇਰੀ ਲੋਕਾਂ ਕੀ ਅਪੀਲ ਹੈ ਕਿ ਇਸ ਚਾਇਨਾ ਟਰੋ ਤੋਂ ਜਿਹੜਾ ਤੌਬਾ ਕੀਤੀ ਜਾਵੇ ਤਾਂ ਆਪਾਂ ਜਿਹੜਾ ਲੋਹੜੀ ਦਾ ਤਿਹਾਰਾ ਹੈ ਇੱਥੇ ਤੁਸੀਂ ਆਪਣੇ ਸ਼ੌਂਕ ਪੂਰੇ ਕਰੋ ਗੁੱਡੀ ਹਟਾਓ ਲੇਕਿਨ ਜਿਹੜ ਉਹਨੂੰ ਇਸਤੇਮਾਲ ਕਰੋ ਚਾਈਨਸ ਥੋਰ ਨੂੰ ਇਸਤੇਮਾਲ ਨਾ ਕਰੋ ਜਿਹੜੀ ਲੋਕਾਂ ਦੀ ਜਾਨ ਦਾ ਕਾਰਨ ਬਣਦੀ ਆ ਇਹਦੇ ਵਿੱਚ ਅਸੀਂ ਅੱਗੇ ਚੱਲ ਕੇ ਹੁਣ ਇੱਕ ਹੋਰ ਬਿਆਨ ਪਿਛਲੇ ਦਿਨੋਂ ਤੋਂ ਸ਼ੁਰੂ ਕੀਤਾ ਆ ਅਸੀਂ ਦਿੱਲੀ ਪੁਲਿਸ ਦੇ ਡਰੋਨ ਦੀ ਸਹਾਦਤ ਨਾਲ ਲੋਕਾਂ ਦੇ ਘਰਾਂ ਦੀਆਂ ਛੱਤਾਂ ਦੇ ਉੱਤੇ ਜਾ ਕੇ ਜਿਹੜੇ ਬੱਚੇ ਜਾਂ ਨੌਜਵਾਨ ਚਾਈਨਸ ਥੋਰ ਦੇ ਨਾਲ ਗੁੱਡੀ ਡਾਉਂਦੇ ਨੇ ਉਹਨਾਂ ਨੂੰ ਕੈਮਰੇਜ ਕੈਦ ਕੀਤਾ ਜਾਂਦਾ ਹੈ ਉਸ ਤੋਂ ਬਾਅਦ ਉਹਨਾਂ ਦੀ شناخت ਕਰਕੇ ਉਹਨਾਂ ਨੂੰ ਰੌਡ ਅਪ ਕਰਕੇ ਥਾਣੇ ਬੁਲਾਇਆ ਜਾਂਦਾ ਰੌਡ ਅਪ ਕਰਕੇ ਤਿੰਦਾਲ ਹੀ ਉਹਨਾਂ ਦੇ ਪੇਰੈਂਟਸ ਨੂੰ ਬੁਲਾ ਕੇ ਉਹਨਾਂ ਦੇ ਸਾਹਮਣੇ ਕਰਕੇ ਤੇ ਉਹਨਾਂ ਨੂੰ ਤੋਬਾ ਕਰਾਈ ਜਾਂਦੀ ਹੈ ਇਸ ਚੀਜ਼ ਤੋਂ ਤੇ ਨਾਲ ਹੀ ਵਾਰਨਿੰਗ ਦਿੱਤੀ ਜਾਂਦੀ ਹੈ ਕਿ ਅੱਗੇ ਤੋਂ ਅਗਰ ਉਹਨਾਂ ਨੇ ਕਾਰਵਾਈ ਕੀਤੀ ਤੇ ਉਹਨਾਂ ਦੇ ਖਿਲਾਫ ਪੇਰੈਂਟਸ ਦੇ ਖਿਲਾਫ ਵੀ ਕਾਰਵਾਈ ਹੋ ਸਕਦੀ ਹੈ ਤੇ ਉਹਨਾਂ ਦੀ ਚਨਾਕਤ ਹੀ ਅਸੀਂ ਇਹ ਜਿਹੜੇ ਗਟੂਆ ਰਿਕਵਰ ਕਰ ਰਹੇ ਆ ਜਿਤੋਂ ਲੈ ਕੇ ਆਉਂਦੇ ਆ ਉਹਨਾਂ ਦੁਕਾਨਦਾਰਾਂ ਨੂੰ ਅਸੀਂ ਕਾਬੂ ਕਰਕੇ ਤੇ ਵਕ ਵਕ ਰਿਕਵਰੀਆਂ ਕੀਤੀਆਂ ਨੇ ਤੇ ਮੇਰੀ ਲੋਕਾਂ ਦੇ ਲਈ Appeal ਹੈ ਵੀ ਤੁਸੀਂ ਆਪਣੀ ਰਵਾਇਤੀ ਡੋਰ ਦੇ ਨਾਲ ਚੌਂਕ ਪੂਰੇ ਕਰੋ ਇਹ ਚੈਨਾ ਡੋਰ ਤੋਂ ਤੋਬਾ ਕਰੋ